Gallan Vicho Gal ਪ੍ਰੋਗਰਾਮ ਦੇ ਤਹਿਤ ਤੁਹਾਡਾ ਸਭ ਦਾ ਸਵਾਗਤ। ਯਾਦਾਂ ਦੇ ਝਰੋਖੇ ਵਿੱਚੋਂ ਬਹੁਤ ਕੁਛ ਛੋਟੇ ਹੁੰਦਿਆਂ ਦਾ, ਫਿਰ ਥੋੜ੍ਹੇ ਵੱਡੇ ਹੋਏ, ਸਕੂਲ, ਕਾਲਜ, ਨੌਕਰੀਆਂ, ਸਭ ਚੀਜ਼ਾਂ ਦੇ ਵਿੱਚ ਗੱਲਾਂ ਜੁੜੀਆਂ ਹੁੰਦੀਆਂ ਨੇ ਅਤੇ ਤੁਹਾਨੂੰ ਯਾਦ ਆਉਂਦੀਆਂ ਰਹਿੰਦੀਆਂ, ਸਭ ਨੂੰ ਆਉਂਦੀਆਂ, ਮੈਂ ਇਕੱਲੀ ਨਹੀਂ ਹਾਂ। ਕਈ ਵਾਰੀ ਮੈਨੂੰ ਕੋਈ ਗੱਲਾਂ ਯਾਦ ਆਉਂਦੀਆਂ ਨੇ ਅਤੇ ਮੈਨੂੰ ਹਿਸਾਬ ਨਹੀਂ ਲੱਗਦਾ ਵੀ ਇਹਨਾਂ ਨੂੰ ਬਿਆਨ ਕਿੱਦਾਂ ਕਰਾਂ। ਉਹਨਾਂ ਵਿੱਚੋਂ ਇੱਕ ਗੱਲ ਮੈਨੂੰ ਯਾਦ ਆਉਂਦੀ ਹੈ, ਮੈਂ ਬਹੁਤ ਛੋਟੀ ਸੀ ਅਤੇ ਚੀਨੀ ਰਾਸ਼ਨ 'ਤੇ ਮਿਲਦੀ ਹੁੰਦੀ ਸੀ, ਕਾਰਡਾਂ 'ਤੇ, ਡਿਪੂ ਤੋਂ। ਆਮ ਚੀਨੀ ਜਿਹੜੀ ਸੀ ਦੁਕਾਨਾਂ ਤੋਂ ਨਹੀਂ ਮਿਲਦੀ। ਤੁਸੀਂ ਸੋਚ ਨਹੀਂ ਸਕਦੇ ਨਾ ਇਸ ਗੱਲ ਨੂੰ, ਅਸੀਂ ਇਹ ਸਾਰਾ ਕੁਝ ਦੇਖਿਆ ਹੋਇਆ, ਭੁਗਤਿਆ ਹੋਇਆ। ਚੀਨੀ ਜਿਹੜੀ ਸੀ ਉਹ ਪਰ ਜੀਅ ਦੇ ਹਿਸਾਬ ਨਾਲ ਮਿਲਦੀ ਸੀ, ਜਿੰਨੇ ਰਾਸ਼ਨ ਕਾਰਡ ਦੇ ਵਿੱਚ ਜੀਆਂ ਦੇ ਨਾਂ ਲਿਖੇ ਹੁੰਦੇ ਸੀ। ਮੰਨ ਲਓ ਸੱਤ ਜੀਆਂ ਦੇ ਨਾਂ ਲਿਖੇ ਹੋਏ ਨੇ ਤਾਂ ਤੁਹਾਨੂੰ ਤਿੰਨ ਕਿੱਲੋ ਪਰ ਜੀਅ ਮਿਲਦੀ ਸੀ ਅਤੇ ਇੱਕੀ ਕਿੱਲੋ ਚੀਨੀ ਜਿਹੜੀ ਹੈ ਉਹ ਤੁਹਾਨੂੰ ਮਿਲਦੀ ਸੀ। ਅਤੇ ਤੁਸੀਂ ਉਸ ਨਾਲ, ਕਿਉਂਕਿ ਉਸ ਜ਼ਮਾਨੇ ਦੇ ਵਿੱਚ ਚੀਨੀ ਲੋਕ ਖਾਂਦੇ ਵੀ ਬੜੀ ਸੀ, ਪੀਂਦੇ ਵੀ ਬੜੀ ਸੀ, ਚੀਨੀ ਦੀ ਲਾਗਤ ਬਹੁਤ ਸੀ। ਚਾਹ 'ਚ ਵੀ ਚੀਨੀ, ਦੁੱਧ 'ਚ ਵੀ ਚੀਨੀ, ਲੱਸੀਆਂ 'ਚ ਵੀ ਚੀਨੀ, ਹੈਂ ਪਾਣੀ ਬਣਾ ਬਣਾ ਕੇ ਸ਼ਿਕੰਜਵੀਆਂ 'ਚ ਵੀ ਚੀਨੀ, ਬਹੁਤ ਜ਼ਿਆਦਾ ਖਾਂਦੇ ਸੀ। ਚਲੋ ਉਸੇ ਹਿਸਾਬ ਨਾਲ ਉਹਨਾਂ ਨੇ ਲਾਈ ਹੋਏਗੀ। ਅਸੀਂ ਟੱਬਰ ਦੇ ਸੱਤ ਜੀਅ ਸਾਂ ਉਸ ਟਾਈਮ, ਚਾਰ ਅਸੀਂ ਭੈਣਾਂ ਸੀ, ਤਿੰਨ ਜਣੇ ਮੇਰੀ ਮਾਂ, ਮੇਰੇ ਪਾਪਾ ਅਤੇ ਮੇਰੀ ਦਾਦੀ, ਸੱਤ ਜਣੇ ਅਸੀਂ ਸੀ ਅਤੇ ਸਾਨੂੰ ਇੱਕੀ ਕਿੱਲੋ ਚੀਨੀ ਮਿਲਦੀ ਸੀ। ਮੇਰਾ ਛੋਟੀ ਹੁੰਦੀ ਦਾ ਨਾ ਕੱਦ ਬਹੁਤ ਛੋਟਾ ਜਿਹਾ ਸੀ, ਮੈਂ ਲੰਬੀ ਨਹੀਂ ਸਾਂ, ਹੁਣ ਵੀ ਨਹੀਂ ਲੰਬੀ, ਲੇਕਿਨ ਹੁਣ ਫਿਰ ਵੀ ਸਹਿੰਦੀ ਸਹਿੰਦੀ ਤਾਂ ਹੈਗੀ ਹਾਂ, ਉਦੋਂ ਸਹਿੰਦੀ ਸਹਿੰਦੀ ਵੀ ਨਹੀਂ ਸਾਂ, ਬਹੁਤ ਛੋਟੀ ਸਾਂ। ਅਤੇ ਮੇਰੇ ਡੈਡੀ ਜੀ ਪੜ੍ਹਾਉਣ ਚੱਲੇ ਅਤੇ ਕਹਿੰਦੇ ਵੀ, ਮੇਰੇ ਮੰਮੀ ਕਹਿੰਦੇ ਵੀ ਇਹ ਪਹਿਲਾਂ ਪਤਾ ਲੱਗਦਾ ਸੀ ਵੀ ਡਿਪੂ 'ਤੇ ਚੀਨੀ ਆ ਗਈ ਹੈ, ਪਤਾ ਲੱਗਾ ਡਿਪੂ 'ਤੇ ਚੀਨੀ ਆ ਗਈ ਹੈ, ਵੀ ਤ੍ਰਿਪਤਾ ਨਾਲ ਲੈ ਜਾਓ ਅਤੇ ਇਹ ਨਾ ਆਉਂਦੇ ਹੋਏ ਤੁਸੀਂ ਲੈ ਆਉਣਾ ਅਤੇ ਚੀਨੀ ਪਵਾ ਲਏਗੀ। ਮੈਨੂੰ ਉਹਨਾਂ ਨੇ ਤਿੰਨ ਥੈਲੇ ਦੇ ਦਿੱਤੇ ਅਤੇ ਮੈਂ ਉੱਥੇ ਡਿਪੂ 'ਤੇ ਖੜ੍ਹੀ ਹੋ ਗਈ। ਡਿਪੂ 'ਤੇ ਵੀ ਇੰਝ ਨਹੀਂ ਸੀ ਹੁੰਦਾ, ਲੰਬੀਆਂ ਲਾਈਨਾਂ ਲੱਗਦੀਆਂ ਸੀ, ਜਦੋਂ ਤੁਹਾਡੀ ਵਾਰੀ ਆਏਗੀ ਉਦੋਂ ਤੁਹਾਨੂੰ ਚੀਨੀ ਮਿਲੇਗੀ। ਮੇਰੀ ਕਾਫੀ ਦੇਰ ਬਾਅਦ, ਘੰਟੇ ਬਾਅਦ ਜਾ ਕੇ ਵਾਰੀ ਆਈ ਅਤੇ ਉਸ ਤੋਂ ਬਾਅਦ ਮੈਂ ਮੇਰੇ ਥੈਲਿਆਂ ਦੇ ਵਿੱਚ ਇੱਕੀ ਕਿੱਲੋ ਚੀਨੀ ਤਿੰਨ ਥੈਲਿਆਂ ਦੇ ਵਿੱਚ ਪਾ ਦਿੱਤੀ ਉਹਨਾਂ ਨੇ। ਅਤੇ ਮੈਂ ਪਵਾ ਕੇ ਅਤੇ ਸਾਈਡ 'ਚ ਖੜ੍ਹੀ ਹੋ ਗਈ ਅਤੇ ਡੈਡੀ ਨੂੰ ਉਡੀਕਣ ਲੱਗ ਗਈ, ਆਪਣੇ ਫਾਦਰ ਨੂੰ, ਵੀ ਉਹ ਪੜ੍ਹਾ ਕੇ ਆਉਣਗੇ ਅਤੇ ਮੈਨੂੰ ਲੈ ਜਾਣਗੇ।
ਪੰਦਰਾਂ ਮਿੰਟ, ਵੀਹ ਮਿੰਟ ਨਿਕਲ ਗਏ। ਮੈਨੂੰ ਤਾਂ ਉਹਨੇ ਹੀ ਪੈਸੇ ਦੇ ਗਏ ਸੀ, ਮੈਂ ਪੈਸੇ ਦੇ ਕੇ ਚੀਨੀ ਲੈ ਲਈ, ਹੋਰ ਮੇਰੇ ਕੋਲ ਕੋਈ ਪੈਸਾ ਨਹੀਂ, ਧੇਲਾ ਨਹੀਂ। ਨਾ ਹੀ ਇੰਨੇ ਕੋਈ ਸਾਧਨ ਹੁੰਦੇ ਸੀਗੇ ਅਤੇ ਨਾ ਮੇਰੇ ਕੋਲੋਂ ਹਿੰਮਤ ਪਵੇ ਵੀ ਕਿਸੇ ਨੂੰ ਆਖ ਦੇਵਾਂ। ਡੈਡੀ ਨੂੰ ਉਡੀਕੀ ਗਈ, ਥੋੜ੍ਹੀ ਜਿਹੀ ਦਸ ਕਦਮ ਅੱਗੇ ਚਲੀ ਗਈ। ਮੈਂ ਕਿਹਾ ਪਿੱਛੇ ਵੇਖਦੀ ਫਿਰਾਂ ਵੀ ਆ ਰਹੇ ਹੋਣੇ, ਆ ਰਹੇ ਹੋਣੇ, ਨਹੀਂ ਆਏ। ਡੈਡੀ ਗਏ ਭੁੱਲ, ਔਰ ਮੈਂ ਜੀ ਤਿੰਨ ਥੈਲੇ, ਇੱਕ ਇੱਧਰ ਲਟਕਾਇਆ, ਇੱਕ ਇੱਧਰ ਲਟਕਾਇਆ, ਇੱਕ ਹੱਥ ਦੇ ਵਿੱਚ ਫੜਿਆ ਹੋਇਆ ਅਤੇ ਜਾ ਰਹੀ ਹਾਂ। ਅੱਧੇ ਰਸਤੇ, ਕਾਫੀ ਥੋੜ੍ਹਾ ਜਿਹਾ ਹੈ ਹੀ ਸੀ, ਮੇਰੇ ਖਿਆਲ ਦੋ ਤਿੰਨ ਕਿਲੋਮੀਟਰ ਹੋਏਗਾ। ਇੰਨਾ ਇੱਕੀ ਕਿੱਲੋ ਭਾਰ, ਇੱਕੀ ਕਿੱਲੋ ਦੀ ਮੈਂ ਅਤੇ ਇੱਕੀ ਕਿੱਲੋ ਦੇ ਉਹ, ਅਤੇ ਮੈਂ ਕਿਵੇਂ ਚੱਕਾਂ ਅਤੇ ਕਿਵੇਂ ਕਰਾਂ? ਅਤੇ ਮੈਂ ਨਾ ਜਿਵੇਂ ਮਰਜ਼ੀ, ਹੱਠ ਬੜਾ ਸੀ, ਚੱਕੀ ਗਈ, ਟੁਰੀ ਗਈ। ਅੱਧੇ ਰਸਤੇ ਜਾ ਕੇ ਮੈਨੂੰ ਰੋਣਾ ਨਿਕਲ ਗਿਆ ਵੀ ਆਹ ਚੰਗਾ ਕੰਮ ਹੈ। ਮੈਂ ਸਰਕਾਰ ਨੂੰ ਬੜਾ ਕੋਸਿਆ, ਮੈਂ ਕਿਹਾ ਇਹਨਾਂ ਨੂੰ ਕੀ ਲੋੜ ਪਈ ਹੈ ਵੀ ਹਰ ਬੰਦੇ ਦੀ ਤਿੰਨ ਕਿੱਲੋ ਚੀਨੀ, ਤਿੰਨ ਕਿੱਲੋ ਦੀ ਲੋੜ ਕੀ ਸੀ? ਇੱਕ ਕਿੱਲੋ ਹੁੰਦੀ ਅਤੇ ਸੱਤ ਕਿੱਲੋ ਹੁੰਦੀ ਤਾਂ ਮੈਂ ਆਰਾਮ ਨਾਲ ਲੈ ਜਾਣਾ ਸੀਗਾ। ਚਲੋ, ਰੋਂਦੀ ਰੂੰਦੀ ਜਿਵੇਂ ਮਰਜ਼ੀ ਸੀ ਅਤੇ ਚਲੀ ਗਈ। ਰਕਸ਼ਾ ਵੀ ਨਾ ਕੋਈ ਮਿਲਿਆ। ਜੇ ਰਕਸ਼ਾ ਮਿਲ ਜਾਂਦਾ, ਘਰ ਜਾ ਕੇ ਚਲੋ ਕਿਰਾਇਆ ਦੇ ਦਿੰਦੀ। ਰਕਸ਼ਾ ਵੀ ਕਿਹੜੇ ਉਦੋਂ ਜ਼ਮਾਨਿਆਂ ਦੇ ਵਿੱਚ ਗੱਲਾਂ ਕਰਦੇ ਆ ਰਕਸ਼ਿਆਂ ਦੀ। ਰਕਸ਼ੇ ਵਾਲਿਆਂ ਨੂੰ ਵੀ ਸਵੇਰੇ ਸਟੇਸ਼ਨ 'ਤੇ ਜਾਣਾ ਹੁੰਦਾ ਸੀ, ਬੁਲਾ ਕੇ ਆਉਣਾ ਪੈਂਦਾ ਸੀ ਵੀ ਸਵੇਰੇ ਆ ਜਾਣਾ। ਆਮੋ ਆਮ ਕੁਝ ਨਹੀਂ ਸੀਗਾ। ਮੈਂ ਚਲੋ ਰੋਂਦੀ ਪਿੱਟਦੀ ਘਰ ਪਹੁੰਚ ਗਈ। ਘਰ ਪਹੁੰਚੀ ਅਤੇ ਮੰਮੀ ਕਹਿੰਦੇ, ਮੰਮੀ ਮੈਂ ਨਹੀਂ ਵੇਖਦੇ ਪਏ ਵੀ ਮੇਰਾ ਕੀ ਹਾਲ ਹੈ, ਤੇ ਪਿਓ ਕਿੱਥੇ ਈ, ਤੇ ਪਿਓ ਕਿੱਥੇ ਈ? ਮੈਂ ਕਿਹਾ ਲੈ ਦੱਸ, ਇੱਕ ਤਾਂ ਮੈਂ ਤਿੰਨ ਥੈਲੇ ਚੁੱਕੀ ਫਿਰਦੀ ਹਾਂ, ਦੂਜਾ ਮੈਨੂੰ ਪੁੱਛਦੇ ਨੇ ਪਿਓ ਕਿੱਥੇ ਈ? ਅਤੇ ਮੈਂ ਖੈਰ ਜੀ ਚੀਨੀ ਰੱਖੀ, ਪਾਣੀ ਪੀਤਾ ਅਤੇ ਮੈਂ ਨਾ ਰੋਣ ਲੱਗ ਪਈ। ਮੈਂ ਕਿਹਾ ਵੀ ਇਹ ਕੀ ਗੱਲ ਹੋਈ, ਡੈਡੀ ਤਾਂ ਮੈਨੂੰ ਲੈਣ ਹੀ ਨਹੀਂ ਆਏ ਹੈਗੇ। ਉਹ ਵਿਚਾਰਿਆਂ ਨੂੰ ਕਿਧਰੇ ਭੁੱਲ ਗਿਆ ਅਤੇ ਕਹਿੰਦੇ ਓਹੋ, ਇਸ ਬੰਦੇ ਨੂੰ ਮੈਂ ਕੀ ਕਰਾਂ, ਇੰਨਾ ਭੁਲੱਕੜ। ਉਹ ਆਪਣੀ ਜਗ੍ਹਾ। ਚਲੋ ਡੈਡੀ ਆਏ ਨਾ ਅਤੇ ਕਾਫੀ ਦੇਰ ਬਾਅਦ ਆਏ, ਪੜ੍ਹਾ ਪੜੂ ਕੇ, ਜਿੰਨੇ ਘਰਾਂ ਵਿੱਚ ਪੜ੍ਹਾਉਂਦੇ ਸੀ ਪੜ੍ਹਾ ਕੇ ਆ ਗਏ। ਕਹਿੰਦੇ ਫਿਰ ਵੀ ਨਹੀਂ ਚੇਤਾ ਆਇਆ। ਜਦੋਂ ਮੈਂ ਅੰਦਰੋਂ ਨਿਕਲੀ, ਮੈਨੂੰ ਕਹਿੰਦੇ ਤੂੰ ਕਿੱਦਾਂ ਆਈ ਸੀ ਫਿਰ? ਮੈਂ ਕਿਹਾ ਮੈਂ ਕੀ ਦੱਸਾਂ, ਮੈਂ ਤਾਂ ਬੁਸਕ ਬੁਸਕ ਕਰਦੀ ਅੰਦਰ ਚਲੀ ਗਈ, ਮੈਂ ਕੀ ਦੱਸਾਂ ਮੈਂ ਕਿੱਦਾਂ ਆਈ ਸੀ। ਆਹ ਸੀਗਾ ਉਦੋਂ। ਅਤੇ ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਡੈਡੀ ਤੁਹਾਡਾ ਕੋਈ ਕਸੂਰ ਨਹੀਂ, ਪਰ ਨਾ ਸਰਕਾਰ ਨੂੰ ਇਹ ਨਹੀਂ ਕਰਨਾ ਚਾਹੀਦਾ, ਸਰਕਾਰ ਨੂੰ ਕਿੱਲੋ ਚੀਨੀ ਦੇਣੀ ਚਾਹੀਦੀ।
ਕਹਿੰਦੇ ਫੇਰ? ਮੈਂ ਕਿਹਾ ਆਹ ਕੀ ਤਰੀਕਾ ਹੋਇਆ? ਲਓ ਜੀ, ਉਦੋਂ ਦੀਆਂ ਡੀਪੂ ਦੀਆਂ ਕਹਾਣੀਆਂ ਇੰਨੀਆਂ ਨੇ, ਇੰਨੀਆਂ ਨੇ ਕਿ ਤੁਹਾਨੂੰ ਪਤਾ ਹੀ ਨਹੀਂ ਹੋਣਾ ਅੱਜ ਕੱਲ੍ਹ ਦੇ ਬੱਚਿਆਂ ਨੂੰ ਡੀਪੂ ਕੀ ਚੀਜ਼ ਹੁੰਦੀ ਸੀ, ਕਾਰਡ ਕੀ ਚੀਜ਼ ਹੁੰਦੇ ਸੀ ਅਤੇ ਕਿਵੇਂ ਰਾਸ਼ਨ ਦੀਆਂ ਚੀਜ਼ਾਂ ਉੱਥੇ ਖੜ੍ਹੇ ਹੋ ਕੇ ਮਿਲਦੀਆਂ ਸੀ। ਸ਼ੁਕਰੀਆ ਮੇਰੀ ਇਹੋ ਜਿਹੀਆਂ ਗੱਲਾਂ ਬਾਤਾਂ ਸੁਣਨ ਦਾ।